ਓਏ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਹੁਣ ਅਸੀਂ ਨਾ ਪ੍ਰਸ਼ਾਦਾ ਪਾਣੀ ਆ ਲੰਗਰ ਹਾਲ ਚ ਛਕ ਕੇ ਹੁਣ ਅਸੀਂ ਅੱਜ ਵਾਪਸੀ ਦੀ ਤਿਆਰੀ ਹੈ ਜੀ। ਹੁਣ ਚੱਲੇ ਆ ਕਮਰੇ ਚੋਂ ਸਮਾਨ ਚੱਕਣ। 11 ਵਜੇ ਗੱਡੀ ਆ ਜਾਣੀ ਆ। ਨੰਦੇੜ ਸਾਹਿਬ ਤੋਂ ਅਗਲੇ ਸਟੇਸ਼ਨ ਤੇ ਆ ਮਾਤਾ ਚੜ੍ਹੀ ਤੇ ਨਾ ਉਤਰਨਾ ਸੀ ਮਥੁਰਾ। ਤੇ ਮੈਨੂੰ ਆਂਹਦੀ, ਪੁੱਤ ਮੇਰਾ ਤਾਂ ਵਰਤ ਆ, ਮੈਂ ਨਹੀਂ ਖਾਣਾ ਕੁਛ ਵੀ। ਤੇ ਉਦੋਂ ਹੀ ਚੌਲਾਂ ਦੀ ਪਲੇਟ ਕੱਢ ਕੇ ਇਹਦੇ ਵਿੱਚੋਂ ਮਿਰਚਾਂ ਚੁਣ ਕੇ ਤੇ ਆਪਦੇ ਨਾਲ ਦੇ ਨੂੰ ਦੇ ਤੀਆਂ। ਤੇ ਮੈਂ ਕਿਹਾ ਵੀ ਹੁਣ ਤੇਰਾ ਵਰਤ ਕਿੱਧਰ ਗਿਆ, ਤੂੰ ਤਾਂ ਨਹੀਂ ਵਰਤ ਆ। ਹੁਣੇ ਤੂੰ ਭਰ ਕੇ ਪਲੇਟ ਤੇ ਨਾਲ ਦੀ ਨਾਲ ਖਾਣ ਲੱਗ ਗਈ। ਜਦੋਂ ਆ ਕੇ ਬੈਠੀ, ਉਦੋਂ ਆਂਹਦੀ ਮੇਰਾ ਵਰਤ ਆ, ਮੈਂ ਹੁਣ ਮਥੁਰਾ ਜਾ ਕੇ ਹੀ ਸਾਰਾ ਕੁਛ ਖਾਵਾਂਗੀ ਅਗਲੇ ਦਿਨ। ਤੇ ਨਾਲ ਦੀ ਨਾਲ ਕੱਢ ਕੇ ਭੋਜਨ ਤੇ ਲੱਗ ਗਈ ਏ ਖਾਣ। ਆ ਬਾਪੂ ਮਾਤਾ ਦੇ ਘਰ ਵਾਲਾ ਏ ਤੇ ਫੁੱਲ ਮਖਾਣੇ ਖਾਂਦਾ ਪਿਆ ਪਲੇਟ ਭਰ ਕੇ। ਤੇ ਵੇਖੋ ਨਿਸ਼ਾਨਾ ਲਾਉਂਦਾ, ਸਿੱਧਾ ਮੂੰਹ ਹੀ ਜਾਂਦਾ ਕੜੱਚ ਦੇਣੀ, ਮੂੰਹ ਜਾਂਦਾ ਕੜੱਚ ਦੇਣੀ। ਆਪਣੇ ਤੋਂ ਨਹੀਂ ਏਦਾਂ ਨਿਸ਼ਾਨਾ ਲੱਗਦਾ ਭਰਾਵਾ। ਰਸਤੇ 'ਚ ਵੇਖੋ ਮੀਂਹ ਬੜਾ ਆਇਆ, ਬਹੁਤ ਮੀਂਹ ਆਈ ਜਾਂਦਾ।
ਪਾण्यात जीवच नाही.
ਗੱਡੀ ਹੁਣ ਮੀਂਹ 'ਚ ਜਾਣ ਡਈ ਵਿਚਾਰੀ। ਹੈਂ? ਬਰਸਾਤ ਬੜੀ ਹੋਣ ਡਈ ਹੈ, ਹੈਂ, ਕਿਤੇ ਗੱਡੀ ਨਾ ਤਿਲਕ ਜੇ, ਤਿਲਕ ਕੇ ਪੂਛ ਪਰਨੇ ਜਾ ਪਵੇ ਵਿਚਾਰੀ। ਕਿਉਂਕਿ ਲਾਈਨ ਗਿੱਲੀ ਹੋ ਗਈ, ਟਾਇਰ ਗਿੱਲੇ ਹੋ ਗਏ, ਚਿੱਕੜੋ ਚਿੱਕੜੀ ਹੋ ਗਈ ਵਿਚਾਰੀ। ਉਹਨੂੰ ਤਾਂ ਕਿਹਾ ਵੀ ਪਹੁੰਚ ਚੱਕ ਕੇ ਤੁਰੀ ਚੱਲ, ਤੁਰੀ ਚੱਲ। ਅੱਛਾ। ਟ੍ਰੇਨ ਰੁਕ ਗਈ, ਮੀਂਹ ਕਹਿੰਦੀ ਬਹੁਤ ਜ਼ਿਆਦਾ। ਕਹਿੰਦੀ ਮੈਂ ਨਹੀਂ ਰਿਸਕ ਲੈਣਾ ਤੁਰਨ ਦਾ। ਖੜ੍ਹ ਗਈ ਟ੍ਰੇਨ ਮੀਂਹ ਕਰਕੇ। ਕਹਿੰਦੀ ਮੈਂ ਨਹੀਂ ਤੁਰਦੀ, ਮੈਨੂੰ ਆਂਹਦੀ ਠੰਡ ਲੱਗਦੀ ਆ ਹਵਾ ਮੀਂਹ 'ਚ, ਨਾਲੇ ਮੇਰੇ ਹੁੰਦੇ ਕੱਪੜੇ ਗਿੱਲੇ, ਮੈਂ ਨਹੀਂ ਆਂਹਦੀ ਤੁਰਨਾ। ਆਹ ਦੇਖ ਲਓ, ਖੜ੍ਹ ਗਈ ਕਿੱਕਰਾਂ 'ਚ ਲੁੱਕ ਕੇ।
ਸੰਭਾਲून आणि
ਮੀਂਹ ਆ ਗਿਆ, ਚੰਗੀ ਭਲੀ ਤੁਰੀ ਜਾਂਦੀ, ਮੀਂਹ ਕਰਕੇ ਹੁਣ ਖੜ੍ਹ ਗਈ।
कवाच पठ निघा. आता ओलं कितीच आहे इकडं, पाणी लय पडलं येतो.
ਚੱਲਦਾ ਵੇ।
मधी नव्हतं, आता वसमतला पडलं, आता इथं आता चांगलं पडलं पाणी.
ਇੱਧਰ ਹਲਦੀ ਦੀ ਫਸਲ ਬਹੁਤ ਆ, ਸਾਰੀ ਹਲਦੀ ਆ। ਹਲਦੀ, ਸੋਇਆਬੀਨ, ਕਮਾਦ, ਮੱਕੀ। ਵਿਚਾਰੇ ਝੋਪੜੀਆਂ ਬਣਾ ਕੇ ਨਾ ਖੇਤ 'ਚ ਹੀ ਰਹਿੰਦੇ ਆ। ਵੇਖੋ ਕਿੱਡੀਆਂ ਕਿਆਰੀਆਂ ਸਾਫ਼ ਕੀਤੀਆਂ ਹੋਈਆਂ, ਬਹੁਤ ਮਿਹਨਤ ਕੀਤੀ। ਆਹ ਨਰਮਾ ਹੈ, ਨਰਮਾ ਵੀ ਕਿੱਡਾ ਸਾਫ਼। ਅੱਜ ਤਾਂ ਮੀਂਹ ਪੈਣ ਡਿਆ ਨਾ, ਖੇਤ 'ਚ ਕੋਈ ਨਹੀਂ ਗਾ, ਨਹੀਂ ਤਾਂ ਹਰੇਕ ਖੇਤ 'ਚ ਦੋ ਚਾਰ ਆਦਮੀ ਤੁਹਾਨੂੰ ਦਿਸ ਜਾਣਗੇ ਕੰਮ ਕਰਦੇ। ਬਾਹਲੀ ਮਿਹਨਤ ਕਰਦੇ ਆ। ਫਸਲ ਐ ਨਾ, ਇਹਨਾਂ ਦੇ ਇੱਥੇ 2-2 ਇੰਚ ਦੇ ਬੋਰ ਆ, ਮੱਛੀ ਮੋਟਰਾਂ ਪੱਥਰ 'ਚ, ਉਹਦੇ ਨਾਲ ਪਾਣੀ ਲਾਉਂਦੇ ਆ ਫੁਹਾਰਿਆਂ ਜਿਹਾ ਨਾਲ। ਆਹ ਪਾਣੀ ਵੇਖੋ ਕਿੰਨਾ ਮੀਂਹ ਦਾ। ਬਰਾਬਰ ਹੀ ਗੱਡੀਆਂ ਚੱਲਦੀਆਂ, ਇੱਧਰੋਂ ਸਾਡੀ ਚੱਲਣ ਡਈ, ਉੱਧਰੋਂ। ਤੇ ਜਾਂਦੀ ਵਾਰੀ ਵੀ ਸਾਰੇ ਰਾਹ ਮੀਂਹ ਪਈ ਜਾਂਦਾ ਸੀ ਤੇ ਹੁਣ ਆਏ ਆਉਂਦਿਆਂ ਵੀ ਸਾਰੇ ਰਾਹ ਮੀਂਹ, ਸਾਰੇ ਰਾਹ ਮੀਂਹ। ਅਸੀਂ ਆਹ ਕੋਲੇ ਪਹੁੰਚ ਗਏ ਆਂ ਤਾਂ ਵੀ ਮੀਂਹ ਪਈ ਜਾਂਦਾ, ਜਿਉਂ ਹਜ਼ੂਰ ਸਾਹਿਬ ਤੋਂ ਲੱਗੇ ਆਂ। ਆਹ ਪਿੱਛੋਂ ਗੱਡੀ ਆਈ ਹੈ ਤੇ ਅੱਗੇ ਲੱਗ ਗਈ ਸਾਡੇ। ਹੈਂ? ਹਾਂ, ਸਾਡੀ ਵੀ ਚੱਲਦੀ ਪਈ ਆ, ਵੇਖ ਲਓ ਕਿਤੇ ਐ ਨਾ ਕਿ ਅੱਜ ਬੜਾ ਮੀਂਹ ਫੇਰ ਆ ਗਿਆ ਨਾ। ਏਦਾਂ ਹੀ ਬਰਸਾਤ ਹੁੰਦੀ ਹੈ ਸਾਰੇ ਰਾਹ ਸਾਨੂੰ, ਬਹੁਤ ਮੀਂਹ ਪੈਂਦਾ। ਬਿਜਲੀ ਤੇ ਚੱਲਦਾ ਪਿਆ ਨਾ।
ਇਹ ਵੀ ਬਿਜਲੀ ਤੇ।
ਹਾਂ, ਦੇਖੋ ਕਿੰਨਾ ਮੀਂਹ, ਬਰਸਾਤ ਬਹੁਤ ਹੋ ਰਹੀ ਹੈ। ਆਹ ਵੇਖੋ ਕਿੰਨਾ ਮੀਂਹ ਪੈਣ ਡਿਆ। ਮੀਂਹ ਕਹਿੰਦਾ ਵੀ ਮੈਂ ਹੀ ਆਂ। ਟ੍ਰੇਨ ਨੇ ਨਾ ਦੂਜੀ ਵਾਰੀ ਕੱਪੜੇ ਬਦਲ ਲਏ ਆ, ਫਿਰ ਗਿੱਲੀ ਹੋ ਜਾਂਦੀ ਆ, ਫਿਰ ਲੀੜੇ ਕੱਪੜੇ ਬਦਲਦੀ ਆ, ਫਿਰ ਗਿੱਲੀ ਹੋ ਜਾਂਦੀ ਆ। ਹੈਂ, ਹੁਣ ਖੜ੍ਹ ਗਈ ਆ, ਕਹਿੰਦੀ ਮੈਨੂੰ ਠੰਡ ਲੱਗਦੀ, ਮੈਂ ਨਹੀਂ ਤੁਰਨਾ। ਇਹਨੂੰ ਚਾਹ ਚੂਹ ਪਿਆਉਣੇ ਆ ਕੋਲੇ ਤੋਂ ਤੇ ਫੇਰ ਇਹਨੂੰ ਚਲਾਉਣੇ ਆ। ਠੰਡ ਲੱਗਣ ਡਈ, ਇਹ ਤੇ ਰੁਕ ਗਈ ਹੁਣ। ਦੇਖੋ ਲੋਕ ਵਿਚਾਰੇ ਭਿੱਜ ਗਏ ਆ ਟ੍ਰੇਨ 'ਚ ਵੜਨ ਲੱਗੇ। ਨਦੀ ਕ੍ਰਾਸ ਕਰਨ ਡਏ ਆ, ਜਿਵੇਂ ਆਪਣੇ ਬਠਿੰਡੇ ਨਹੀਂ ਗੇ ਥਰਮਲ ਪਲਾਂਟ ਝੀਲਾਂ 'ਚ, ਉੱਦਾਂ ਸਾਹਮਣੇ ਇੱਧਰ ਵੀ ਬਿਜਲੀ ਵਾਲਾ ਥਰਮਲ ਪਲਾਂਟ ਆ, ਪਰ ਆਪਣੇ ਤਾਂ ਉੱਥੇ ਡਿੱਗੀਆਂ ਜਿਹੀਆਂ ਬਣਾ ਕੇ ਤੇ ਪਾਣੀ ਇਕੱਠਾ ਕਰਕੇ ਬਿਜਲੀ ਬਣਾਉਂਦੇ ਆ। ਇੱਥੇ ਨਦੀ ਦੇ ਉੱਪਰ ਹੀ ਆ।
ਕੁਦਰਤੀ ਪਾਣੀ ਭੇਜ ਰਹੀ ਹੈ ਇੱਥੇ ਤਾਂ। ਮੀਂਹ ਦਾ ਪਾਣੀ ਹੋ ਗਿਆ, ਉਹਦੇ ਨਾਲ ਬਿਜਲੀ ਪੈਦਾ ਕਰਦੇ ਆ। ਪਹਿਲਾਂ ਤਾਂ ਮੈਨੂੰ ਐਂ ਲੱਗਿਆ ਜਿਵੇਂ ਬਠਿੰਡਾ ਆ ਗਿਆ ਕਿਤੇ ਨੇੜੇ ਹੀ, ਬਠਿੰਡੇ ਦਾ ਥਰਮਲ ਪਲਾਂਟ ਹੁੰਦਾ। ਫਿਰ ਪਤਾ ਲੱਗਿਆ ਨਹੀਂ, ਇੱਥੇ ਵੀ ਥਰਮਲ ਪਲਾਂਟ ਆ। ਹਾਂ ਜੀ, ਆਪਾਂ ਟ੍ਰੇਨ 'ਚ ਆਉਂਦਿਆਂ ਮੰਗਾਈ ਆ 130 ਦੀ ਥਾਲੀ।
सुदाम।
ਆ ਚਾਵਲ ਹੈ,
पूछ लेंगे।
ਆਲੂ ਮਟਰ ਦਾਲ, ਸ਼ਾਹੀ ਪਨੀਰ, ਨਾਲ ਆ ਮਿੱਠਾ ਥੋੜਾ ਜਿਹਾ, ਪਤਾ ਨਹੀਂ ਕੀ ਹੈ, ਗੁੜ ਆ।
हम खेत वाले लोग का।
ਚਾਰ ਫੁਲਕੇ ਆ।
हम भी खेत वाले।
ਨਾਲ ਚਾਵਲ ਹੈ।
हम काम करने वाले लोग।
हमारा भी खेत हम भी काम ही करने वाले हैं, हम कौन से
ਅੱਗੇ ਖਾ ਕੇ ਦੱਸਦੇ ਕਿੱਦਾਂ ਦੀ ਹੈ, ਸਵਾਦ ਹੈ ਕਿ ਨਹੀਂ।
भैंसे दूध निकाल।
ਲਓ ਜੀ, ਆਪਾਂ ਸਾਰਾ ਕੁਝ ਛਕ ਲਿਆ। ਰੋਟੀਆਂ ਬੇਕਾਰ ਨਿਕਲੀਆਂ, ਚੌਲ ਮਾੜੇ ਜਿਹੇ ਖਾਧੇ ਸਹੀ ਆ, ਸਭ ਸਬਜ਼ੀਆਂ ਸੁਬਜ਼ੀਆਂ ਬੇਕਾਰ। ਜਾਂ 130 'ਚ ਗੁੜ ਮਿਲਿਆ ਜਿਹੜਾ, ਉਹ ਕੁਝ ਨਹੀਂ ਮਿਲਿਆ ਜੀ। ਰਾਤ ਦੇ ਵੱਜ ਗਿਆ 1 ਤੇ ਗੁਲਬਾਜ ਗੱਡੀ ਖੜੀ ਹੈ ਸਟੇਸ਼ਨ ਤੇ। ਰਾਤ ਦਾ 1 ਵੱਜ ਗਿਆ ਤੇ ਗੁਲਬਾਜ ਸਟੇਸ਼ਨ ਤੇ ਖੜੇ ਆ ਜੀ ਹੁਣ। ਬਾਹਰ ਬਹੁਤ ਹਨੇਰਾ। ਰਾਤ ਨੂੰ ਚੱਲੀ ਜਾਂਦੀ ਗੱਡੀ, ਕਦੀ ਕਿਤੇ 10 ਮਿੰਟ ਖੜ੍ਹ ਜਾਂਦੀ, ਕਿਤੇ ਅੱਧਾ ਘੰਟਾ ਖੜ੍ਹ ਜਾਂਦੀ। ਨੀਂਦ ਘੱਟ ਹੀ ਆਉਣ ਡਈ ਆ। ਤਾਂ ਵੇਖੋ ਹਨੇਰਾ ਹੀ ਆ। ਸੁਬਹ ਦੇ ਵੱਜ ਗਏ 3। ਗੱਡੀ 'ਚ ਵੇਖੋ ਸ਼ਾਂਤੀ ਨਾਲ ਗੱਡੀ 3 ਵੱਜ ਗਏ। ਦੇਖੋ ਦਿੱਲੀ 'ਚ ਕਿੱਡੀਆਂ ਕਿੱਡੀਆਂ ਵੱਡੀਆਂ ਬਿਲਡਿੰਗਾਂ। ਦੇਖੋ ਦਿੱਲੀ 'ਚ ਕਿੱਡੀਆਂ ਕਿੱਡੀਆਂ ਵੱਡੀਆਂ ਬਿਲਡਿੰਗਾਂ। ਇਹਨਾਂ ਦਾ ਧੂੰਆਂ ਹੈ ਨਹੀਂ, ਕਹਿੰਦੇ ਧੂੰਆਂ ਪੰਜਾਬ ਤੋਂ ਆਉਂਦਾ। ਹਾਂ, ਇਹ ਸਾਰੀਆਂ ਧੂੰਆਂ ਹੀ ਛੱਡਣ ਡਈਆਂ, ਪ੍ਰਦੂਸ਼ਣ ਹੀ ਛੱਡਣ ਡਈਆਂ। ਬਦਨਾਮ ਆਪਾਂ ਨੂੰ ਪੰਜਾਬੀਆਂ ਨੂੰ ਕਰੀ ਜਾਂਦੇ ਆ। ਨਿਊ ਦਿੱਲੀ ਵੜਦਿਆਂ ਹੀ ਨਾ ਕਦੀ ਤਾਂ ਇੱਧਰੋਂ ਜਹਾਜ਼ ਆ ਜਾਂਦਾ ਸੀ, ਐਂ ਨੀਵੇਂ ਨੀਵੇਂ ਸੀ ਜਹਾਜ਼, ਟ੍ਰੇਨ 'ਚ ਬੈਠਾ ਦੀਂਹਦੇ ਸੀ। ਕੋਈ ਇੱਧਰੋਂ ਆ ਜਾਂਦਾ ਸੀ, ਕੋਈ ਵਿਚਾਰਾ ਉਡਾਨ ਭਰਨ ਡਿਆ ਸੀ।
ਕੋਈ ਥੱਲੇ ਉਤਰਨ ਡਿਆ ਸੀ। ਨਿਊ ਦਿੱਲੀ ਤੱਕ ਨਾ 10-15 ਮੈਨੂੰ ਜਹਾਜ਼ ਦਿਸੇ ਹੋਣੇ, ਹੌਲੀ ਹੌਲੀ ਟਰੇਨ ਚੱਲਦੀ ਸੀ। ਪਰ ਮੈਂ ਇੱਕ ਦੋ ਦੀ ਵੀਡੀਓ ਬਣਾ ਲਈ ਆ, ਬਾਕੀ ਮੈਂ ਕਿਹਾ ਸਾਰੀਆਂ ਇੰਨੀਆਂ ਕੀ ਬਣਾਉਣੀਆਂ, ਫਿਰ ਜਹਾਜ਼ ਹੀ ਵੇਖੀ ਜਾਣੇ ਆ। ਆਹ ਥੋੜ੍ਹੀ ਹੁਣ ਟਰੇਨ ਦੂਰ ਆ ਗਈ ਹੈ ਤੇ ਉਹ ਪਿੱਛੇ ਫਿਰ ਵੀ ਉਤਰਨ ਡਿਆ ਜਹਾਜ਼। ਇੱਥੇ ਨਾਲ ਹੀ ਹੋਣਾ ਨਾ ਜਹਾਜ਼ਾਂ ਦਾ ਅੱਡਾ, ਤਾਂ ਕਰਕੇ। ਨਹੀਂ ਤਾਂ ਇੰਨੇ ਜਹਾਜ਼ ਹੋਰ ਕਿੱਧਰ ਜਾਣੇ ਆ? ਕੋਈ ਵਿਚਾਰਾ ਚੜ੍ਹੀ ਜਾਂਦਾ, ਕੋਈ ਉਤਰੀ ਜਾਂਦਾ ਆਪਦੇ ਅੱਡੇ 'ਤੇ। ਮੁਸਾਫਰ ਆ ਰਹੇ ਆ ਤੇ ਜਾ ਰਹੇ ਆ। ਕੋਈ ਕੈਨੇਡਾ ਅਮਰੀਕਾ ਨੂੰ ਜਾਂਦਾ ਪਿਆ ਜਹਾਜ਼ ਵਿਚਾਰੇ 'ਤੇ, ਤੇ ਕੋਈ ਆਉਂਦਾ ਪਿਆ। ਆਵਾਜਾਈ ਲੱਗੀ ਆ, ਜਿਵੇਂ ਅਸੀਂ ਟਰੇਨ 'ਤੇ ਆਪਦੇ ਘਰਾਂ ਨੂੰ ਜਾਣ ਡਏ ਆ, ਇੱਦਾਂ ਕੋਈ ਭੈਣ ਭਰਾ ਆਉਣ ਡਿਆ ਹੋਣਾ ਘਰਾਂ ਨੂੰ।
ਆ ਵੇਖੋ ਜੀ, ਇਹ ਜੇ ਨਈ ਦਿੱਲੀ ਦੇ ਸਾਰੀ, ਹੈਂ। ਪੁਰਾਣੀ ਤੋਂ ਨਵੀਂ ਦਿੱਲੀ ਹੋ ਗਈ ਆ। ਇੱਕ ਪੁਰਾਣੀ ਦਿੱਲੀ ਵੀ ਹੈਗੀ ਆ ਨਾ, ਹੈਂ? ਪੁਰਾਣੀ ਦਿੱਲੀ ਵੀ ਹੈ। ਇੱਕ ਨਈ ਦਿੱਲੀ, ਇੱਕ ਪੁਰਾਣੀ। ਹੋ ਜੀ, ਗੱਡੀਆਂ ਉੱਤੋਂ ਦੀ ਗੱਡੀਆਂ ਲੰਘੀ ਜਾਂਦੀਆਂ ਹੈਂ। ਮੀਂਹ ਬੜਾ ਇੱਕ ਤਾਂ ਪੈਣ ਡਿਆ। ਉਹ ਮੈਟਰੋ ਜਾਣ ਡਈ ਸਾਹਮਣੇ ਦਿੱਲੀ ਚ। इतनी ऊंची ऊंची बिल्डिंगें हैं भाई साहब। ਲਓ ਜੀ, ਵੇਖੋ ਦਿੱਲੀ ਦੀਆਂ ਸੜਕਾਂ, ਹੈਂ। ਇਹ ਲੋਕਲ ਹੈ। ਦਿੱਲੀ ਦਿੱਲੀ ਚੱਲਦੀ ਆ।
दिल्ली से पलवल तक।
बस दिल्ली से पलवल तक।
पलवल, मथुरा।
ठीक है, मथुरा भी जाती है।
मथुरा तक भी जाती है।
ਡਰਾਈਵਰ ਇਹਦਾ ਕਿਹੜਾ, ਇੱਕ ਹੀ ਆ, ਉਹ ਡਰਾਈਵਰ ਬੈਠਾ ਅੱਗੇ ਬਸ। ਸਾਰੇ ਡੱਬੇ ਹੀ ਹੈ ਨਾ। ਗੱਡੀਆਂ ਦੇ ਰੰਗ ਵੇਖੋ ਕਿਵੇਂ ਕਿਵੇਂ ਦੇ। ਆ ਰਹੀ ਆ, ਆਹ ਏਦਾਂ ਦੀ ਸਾਹਮਣੇ ਖੜੀ ਆ, ਸਾਡੇ ਵਾਲੀ ਏਦਾਂ ਦੀ ਆ। ਕਿੰਨਾ ਵੱਡਾ ਨਾ ਨਈ ਦਿੱਲੀ ਦਾ ਸਟੇਸ਼ਨ।
ये दो पे ले जाएगा।
ਬਹੁਤ ਤਗੜਾ ਨਈ ਦਿੱਲੀ ਸਟੇਸ਼ਨ ਹੈ, ਬਹੁਤ ਤਗੜਾ।
कितनी ट्रेन खड़ी है। हमारे वाली ट्रेन कितनी लंबी ਆ, ਕਿੱਥੋਂ ਆਉਂਦੀ ਪਈ ਆ, ਬੜੀ ਲੰਮੀ ਆ।
ਆ ਗਿਆ ਸੀ ਛੋਲੇ ਭਟੂਰੇ ਲਏ, ਸਭ ਨਾਲੋਂ ਵਧੀਆ ਸਿਰੇ ਦੇ ਇਹ ਜੇ, ਹੋਰ ਕੋਈ ਚੀਜ਼ ਵੇਖ ਲਿਆ ਜੇ ਜਮਾਂ ਨਹੀਂ ਵਧੀਆ, ਛੋਲੇ ਭਟੂਰੇ ਵਧੀਆ। ਲਓ ਜੀ ਸੰਗਤੇ, ਅਸੀਂ ਨੰਦੇੜ ਸਾਹਿਬ ਦੀ ਯਾਤਰਾ ਕਰਕੇ ਤੇ ਆ ਗਏ ਆ ਮਲੋਟ। ਆ ਮਲੋਟ ਦੇ ਪੁਲ ਦੇ ਥੱਲੋਂ ਦੀ ਟਰੇਨ ਲੰਘਣ ਡਈ ਆ ਤੇ ਹੁਣ ਲੱਗੇ ਸਮਾਨ ਚੱਕਣ। ਆ ਵਾਟਰ ਕੂਲਰ, ਉਹ ਉੱਪਰ ਕਿੱਟ ਪਈ ਆ, ਉਹ ਕਿੱਟ ਪਈ ਆ, ਆਹ ਹੈਗਾ ਵਾਟਰ ਕੂਲਰ। ਲੱਗੇ ਹੁਣ ਉਤਰਨ। ਲਓ ਜੀ, 2 ਦਿਨਾਂ ਬਾਅਦ ਅਸੀਂ ਗੱਡੀ ਦਾ ਸਾਥ ਛੱਡਤਾ ਹੁਣ ਟ੍ਰੇਨ ਦਾ। ਹਾਂ ਲਓ ਜੀ, ਛੱਡਤਾ ਟ੍ਰੇਨ ਦਾ ਸਾਥ। ਆਇਆ। ਲਓ ਜੀ, ਆ ਗਿਆ ਸਟੇਸ਼ਨ ਮਲੋਟ। ਲਓ ਜੀ, ਅਸੀਂ ਹੁਣ ਪਹੁੰਚ ਗਏ ਮਲੋਟ।
ਪੈਸੇ ਕਿ ਸਬਜ਼ੀ ਸੁਬਜ਼ੀ ਤੇ ਵੀ ਲੈ ਆਓ।
ਆ ਗੱਡੀ ਸਾਨੂੰ ਆਈ ਲੈਣ, ਕਰਨ, ਹਣੀ, ਮਨਮੀਤ,
ਸਾਰੀ ਜਨਤਾ।
ਸਾਰੀ ਜਨਤਾ ਵੇਖੋ ਸਾਨੂੰ ਲੈਣ ਆਈ, ਪਿੱਛੇ ਬੈਠੀ ਐ ਵੀ ਹਜ਼ੂਰ ਸਾਹਿਬੋਂ ਆਏ ਆ।
ਆਹ ਤਾਂ ਵਿੱਚ ਐਵੇਂ ਵੜ ਗਈ ਐ, ਇਹਨੂੰ ਨਹੀਂ ਲਿਆਉਣਾ ਸੀ।
ਕਿਹੜੀ ਆਇਆ?
ਕੰਨ ਖਾ ਗਈ ਰਾਹ 'ਚ ਸਾਰੀ।
ਬੇਕਾਰ ਗੰਢੇ ਨੇ।
ਤੇ ਕੀ ਰੇਟ ਆਂਦਾ?
50 ਰੁਪਏ।
ਨੰਦੇੜ ਸਾਹਿਬ ਦੀ ਯਾਤਰਾ ਕਰਕੇ ਤੇ ਅਸੀਂ ਪਹੁੰਚ ਗਏ ਹਾਂ ਘਰੇ। ਲਓ ਜੀ, ਗੱਡੀ ਪਹੁੰਚ ਗਈ ਸਾਨੂੰ ਲੈ ਕੇ ਘਰੇ। ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਇਕ, ਕਮੈਂਟ, ਸ਼ੇਅਰ ਕਰ ਦਿਆ ਜੀ ਵੀਰ ਜੀ ਵੀਡੀਓ ਨੂੰ।